ਤੇ ਕਲੇਰ ਸ਼ਰੇਆਮ ਕਹਿ ਰਿਹਾ ਹੈ ਕਿ ਮੇਰੇ ਸਾਹਮਣੇ ਮੀਟਿੰਗ ਹੋਈ, ਉਹ ਰਾਜਸੀ ਵਿੰਗ ਦਾ ਉੱਥੇ ਮੈਂਬਰ ਸੀ।
ਕਿਤੇ ਇਹ ਤਾਂ ਨਹੀਂ ਉਹ ਆਪਦੇ ਗਲ ਦੇ ਵਿੱਚ ਫਾਂਸੀ ਦਾ ਫੰਦਾ ਜਿਹੜਾ ਉਹਦਾ ਲਟਕ ਗਿਆ, ਕਿਉਂਕਿ ਬੇਅਦਬੀ ਤੇ ਉਹ ਵੀ ਨਾਮਜ਼ਦ ਹੈਗਾ, ਸਾਰਾ ਕੁਝ ਤਾਂ ਪਲਾਨ ਦੇ ਵਿੱਚ ਆਉਂਦਾ, ਉਹ ਆਪਦਾ ਰੱਸਾ ਲਾਹ ਕੇ ਸੁਖਬੀਰ ਦੇ ਗਲ 'ਚ ਪਾ ਰਿਹਾ ਹੋਵੇ। ਸ਼ਰਮ ਵਾਲੀ ਗੱਲ ਹੈ ਕਿ ਸਾਡੇ ਲੋਕ ਜਾ ਕੇ ਕਲੇਰ ਦੇ ਹੱਕ 'ਚ ਖੜ ਗਏ ਜਿਹਨੇ ਬੇਅਦਬੀਆਂ ਕਹੀਆਂ।
ਬੇਅਦਬੀ ਕਰਾਉਣ ਵਾਲੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰਾਉਣ ਵਾਲੇ ਇਹ ਅਕਾਲੀ ਸੀ, ਪਰ ਸਾਡਾ ਉਹ ਸਕਾ ਕਲੇਰ ਵੀ ਨਹੀਂ ਤੇ ਸਾਡੇ ਸਕੇ ਅਕਾਲੀ ਵੀ। ਜਿਹੜੇ ਰਾਹ ਉਹ ਗਿਆ ਹੈ ਉਸੇ ਰਾਹ ਇਹ ਜਾਣਗੇ।
ਤਾਂ ਜਿਹੜੇ ਬਾਗੀ ਹੋਏ ਨੇ ਉਹਨਾਂ ਨੇ ਇਹ ਗੱਲ ਕਹਿ ਸਾਨੂੰ ਪਤਾ ਹੀ ਨਹੀਂ ਕਦੋਂ ਚਿੱਠੀ ਲਿਖੀ ਗਈ, ਕਿਵੇਂ ਆਈ, ਕਿਵੇਂ ਕੀ ਆਪਦਾ ਸਿਆਸੀ ਮਾਸ ਬਚਾ ਰਹੇ।
ਨਹੀਂ ਨਹੀਂ ਨਹੀਂ, ਜਦੋਂ ਤੁਸੀਂ ਡੇਰੇ ਸਾਧ ਜਾ ਕੇ ਪਿਤਾ ਜੀ ਕਹਿੰਦੇ ਸੀ, ਤੁਸੀਂ ਅੰਨ੍ਹੇ ਸੀ।
ਜਿਹੜੇ ਬਾਗੀ ਧੜੇ ਦੇ ਵਿੱਚ ਬਾਹਰ ਨਿਕਲ ਗਏ, ਕੀ ਉਹ ਮਾਫੀ ਦੇ ਲਾਇਕ ਹੈ?
ਕਿ ਜੇ ਇਹਨਾਂ ਨੂੰ ਮਾਫ ਕਰਨਾ ਤੇ ਮੱਸਾ ਰੰਗੜ ਮਾਫ ਕਰਨਾ ਪੈਣਾ, ਤੇ ਅਹਿਮਦ ਸ਼ਾਹ ਅਬਦਾਲੀ ਮਾਫ ਕਰਨਾ ਪੈਣਾ, ਤਾਂ ਫਿਰ ਇੰਦਰਾ ਗਾਂਧੀ ਮਾਫ ਕਰਨੀ ਪੈਣੀ ਹੈ। ਇਸ ਦਾ ਮਤਲਬ ਤਾਂ ਹੋ ਗਿਆ ਕਿ ਭਗਵੰਤ ਮਾਨ ਹੈ ਜਿਹੜਾ ਉਹ ਸੁਖਬੀਰ ਬਾਦਲ ਨੂੰ ਬਚਾ ਰਿਹਾ।
ਤੁਸੀਂ ਕਹਿੰਦੇ ਕਿ ਉਹ ਬਚਾ ਰਿਹਾ, ਪਰ ਇਹ ਕਹਿੰਦੇ ਕਿ ਆਮ ਆਦਮੀ ਪਾਰਟੀ ਤੇ ਬੀਜੇਪੀ ਦਾ ਡਰਾਮਾ ਸਾਰਾ।
ਬਿਲਕੁਲ ਨਹੀਂ, ਹਨੀਪ੍ਰੀਤ ਤੇ ਰਾਮ ਰਹੀਮ ਨੂੰ ਬਚਾ ਨਹੀਂ ਰਿਹਾ, ਉਹ ਬਚਾ ਰਿਹਾ। ਜੇ ਉਹਨਾਂ ਦਾ ਨਾਂ ਵਿੱਚ ਆਇਆ ਹੈ ਤਾਂ ਫਿਰ ਸਰਦਾਰ ਸਾਹਿਬ ਉਹਨਾਂ ਦਾ ਨਾਂ ਨੋਮੀਨੇਟ ਕਿਉਂ ਨਹੀਂ ਵਿੱਚ ਹੋਇਆ? ਉਹਦੇ ਵਿੱਚ ਤਿੰਨ ਸੌ ਸੱਤ ਦਾ ਚਲਾਨ ਪੇਸ਼ ਕੀਤਾ, ਤਿੰਨ ਸੌ ਦੋ ਚ ਦਾ ਨਾਂ ਕਿਉਂ ਨਹੀਂ ਲੈ ਰਹੇ ਹੋ? ਬਹੁਤ ਵੱਡਾ ਐਗਰੀਮੈਂਟ ਹੈ ਇਹਨਾਂ ਦਾ। ਇੱਕ ਲਫ਼ਜ਼ ਨਹੀਂ ਕਹਿਣਾ ਚਾਹੁੰਦਾ, ਸਿੱਖਾਂ ਦੀਆਂ ਲਾਸ਼ਾਂ ਤੇ ਪੈਰ ਰੱਖ ਕੇ ਇਹ ਰਾਜ ਕਰਨ ਤੁਰੇ ਸੀ, ਪਰ ਉਹ ਰਾਜ ਅੱਜ ਤੱਕ ਅਬਦਾਲੀ ਨਹੀਂ ਕਰ ਸਕੇ, ਇੰਦਰਾ ਗਾਂਧੀ ਨਹੀਂ ਕਰ ਸਕੇ, ਪਰ ਭੱਠਾ ਬਹਾ ਕੇ ਰੱਖਤਾ। ਮੰਦ ਬੁੱਧੀ ਵਾਲੇ ਬੰਦੇ ਹੋ ਤੁਸੀਂ, ਕਿੱਥੇ ਤਾਂ ਉਹ ਝੁਕਦੇ ਅਫਗਾਨ ਅੱਗੇ ਨਹੀਂ ਝੁਕੇ ਤੇ ਤੁਸੀਂ ਇੱਕ ਸਾਧ ਦੇ ਅੱਗੇ ਜਾ ਕੇ ਝੁਕ ਗਏ ਯਾਰ।
ਡੇਰਾ ਸਿਰਸਾ ਦੇ ਮੁਖੀ ਦੇ ਵੱਲੋਂ ਸਪਸ਼ਟੀਕਰਨ ਦਿੱਤਾ ਜਾਂਦਾ ਹੈ ਤੇ ਅਕਾਲੀ ਦਲ ਦੇ ਵੱਲੋਂ ਇਹ ਜ਼ਾਹਰ ਕਰ ਦਿੱਤਾ ਜਾਂਦਾ ਸੀ ਕਿ ਖਿਮਾ ਦਾ ਜਾਚਕ ਉਹਨੇ ਨਾਲ ਸ਼ਬਦ ਐਡ ਕਰਕੇ ਕਿ ਇਹਨੇ ਤਾਂ ਮਾਫੀ ਮੰਗ ਲਈ ਸੀ, ਜੋ ਵੀ ਸੁਆਗ ਰਚਿਆ ਸੀ ਜਾਂ ਜਿੰਨਾ ਵੀ ਕੁਝ ਉਸ ਤੋਂ ਪਹਿਲਾਂ ਹੋਇਆ ਸੀ। ਕਾਰਨ ਇਹ ਹੀ ਸੀ ਪੰਜਾਬ ਦੇ ਵਿੱਚ ਵੋਟਾਂ ਨੇ ਬਾਰਾਂ ਵਾਲੀਆਂ ਹੋਣ, ਪੰਦਰਾਂ ਵਾਲੀਆਂ ਹੋਣ, ਉੱਨੀ ਵਾਲੀਆਂ ਹੋਣ, ਸਤਾਰਾਂ ਵਾਲੇ ਇਲੈਕਸ਼ਨ ਜਿੰਨੇ ਵੀ ਹੋਏ ਨੇ, ਉਹਦੇ ਵਿੱਚ ਵੋਟਾਂ ਦੇ ਲਈ ਸੁਖਬੀਰ ਬਾਦਲ ਦੀ ਗੱਡੀ ਡੇਰੇ ਦੇ ਵਿੱਚ ਜਾਂਦੀ ਰਹੀ, ਕਿੱਥੇ ਕਿੱਥੇ ਮੀਟਿੰਗਾਂ ਹੁੰਦੀਆਂ ਰਹੀਆਂ, ਪ੍ਰਦੀਪ ਕਲੇਰ ਨੇ ਸਾਰਾ ਕੁਝ ਜਿਹੜਾ ਉਹ ਕਲੀਅਰ ਕਰ ਦਿੱਤਾ ਗਿਆ। ਹਾਲਾਂਕਿ ਮੈਂ ਗੱਲ ਇਹ ਐਡ ਕਰ ਦੇਵਾਂ, ਪ੍ਰਦੀਪ ਕਲੇਰ ਕੋਈ ਆਮ ਬੰਦਾ ਨਹੀਂ ਹੈਗਾ, ਬੇਅਦਬੀ ਦੇ ਵਿੱਚ ਪੰਜ ਕੇਸਾਂ ਦੇ ਵਿੱਚ ਉਹ ਵੀ ਨਾਮਜ਼ਦ ਹੈਗਾ, ਉਹਦੇ ਤੇ ਵੀ ਇਹੀ ਦੋਸ਼ ਲੱਗਦੇ ਕਿ ਬੇਅਦਬੀ ਕਰਨ ਵਾਲੀ ਸਾਜ਼ਿਸ਼ ਜਾਂ ਸਾਰਾ ਕੁਝ ਆ ਉਹਦੇ ਵਿੱਚ ਨਾਮਜ਼ਦ ਆ। ਖਹਿਰਾ ਸਾਹਿਬ, ਜੋ ਕੁਝ ਵੀ ਹੋਇਆ ਤੁਹਾਡੇ ਤੱਕ ਸਾਰੀ ਰਿਪੋਰਟ ਤਾਂ ਪਹੁੰਚੀ ਹੋਣੀ ਆ, ਕੀ ਲੱਗ ਕੀ ਰਿਹਾ ਤੁਹਾਨੂੰ?
ਦੇਖੋ, ਇਸ ਕੇਸ ਦੇ ਵਿੱਚ ਜਿਹੜਾ ਮੈਂ ਕਈ ਸਾਲਾਂ ਤੋਂ ਕੇਸ ਲੜ ਰਿਹਾ, ਜਿਸ 'ਚ ਪ੍ਰਦੀਪ ਕਲੇਰ ਦੇ ਬਿਆਨ ਹੋਏ ਨੇ ਦਫਾ ਸਤਾਈ ਦੇ, ਇਹ ਜਿਹੜੇ ਭਗਤੇ ਭਾਈ ਕੇ ਕੇਸ ਚੱਲਦੇ ਨੇ ਜਿਹੜੇ ਫੂਲ ਅਦਾਲਤ ਦੇ ਵਿੱਚ ਪੈਂਡਿੰਗ ਨੇ, ਹੁਣ ਉਹਨਾਂ ਦੀ ਟ੍ਰਾਂਸਫਰ ਐਪਲੀਕੇਸ਼ਨ ਲਾਈ ਹੋਈ ਹੈ ਇਹਨਾਂ ਨੇ ਚੰਡੀਗੜ੍ਹ ਦੇ Punjab Haryana High Court transfer application ਲਾਈ ਹੈ ਇਹਨਾਂ ਨੇ।
ਜੀ। ਹੂੰ ਹੂੰ ਜੀ
ਤਾਂ ਪ੍ਰਦੀਪ ਕਲੇਰ ਨੇ ਤਾਂ ਪਹਿਲਾਂ ਹੀ ਬੜਾ ਕਲੀਅਰ ਕੀਤਾ ਸੀ ਕਿ ਦਿੱਲੀ ਦੇ ਅੰਦਰ ਇੱਕ ਮੀਟਿੰਗ ਹੋਈ ਸੀ, ਉਸ ਮੀਟਿੰਗ ਦੇ ਵਿੱਚ ਹਨੀਪ੍ਰੀਤ ਸੀ, ਸਰਸੇ ਵਾਲਾ ਸਾਧ ਸੀ, ਤਾਂ ਉਹਨੇ ਕਿਹਾ ਸੀ ਕਿ ਜਿਹੜੀ ਕਥਾ ਹੋਈ ਹੈ ਪੰਜਾਬ ਦੇ ਅੰਦਰ, ਜਿਹੜੇ ਮੇਰੇ ਲੌਕਟ ਲਾਹ ਕੇ ਸੁੱਟੇ ਨੇ ਤੇ ਇੱਕ ਫਿਲਮ ਨਹੀਂ ਚੱਲਣ ਦਿੱਤੀ, ਉਹਦਾ ਅਸੀਂ ਬਦਲਾ ਲੈਣਾ।
ਹੂੰ ਹੂੰ
ਤਾਂ ਉਹ ਕਹਿੰਦਾ ਉਸ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਸੀ ਕਿ ਅਸੀਂ ਜਿਹੜਾ ਬਦਲਾ ਲੈਣਾ ਪੰਜਾਬ ਜਾ ਕੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨੀ। ਉਹ ਤਾਂ ਤਿੰਨ ਚਾਰ ਮਹੀਨੇ ਪਹਿਲੇ ਕਲੀਅਰ ਹੋ ਚੁੱਕੀ ਗੱਲ ਹੈ।
ਹੂੰ
ਇਹ ਤਾਂ ਜਿਹੜੇ ਸਾਡੇ ਮੰਦਬੁੱਧੀ ਵਾਲੇ ਬੰਦੇ ਨੇ ਪੰਜਾਬ ਦੇ ਅੰਦਰ, ਅੱਜ ਵੀ ਮੈਂ ਇੱਥੋਂ ਬਠਿੰਡੇ ਦੀ ਗੱਲ ਹੀ ਕਰੂੰਗਾ, ਇੱਥੇ ਵੀ ਮੰਦਬੁੱਧੀ ਦੇ ਬੰਦੇ ਬੜੇ ਨੇ, ਅੱਜ ਵੀ ਕਹਿੰਦੇ ਨੇ ਜੀ ਉਹ ਜਿਹੜੇ ਸਾਡੇ ਪ੍ਰਧਾਨ ਜੀ ਨੇ ਸੱਚੇ ਨੇ। ਯਾਰ ਬੇੜਾ ਬਹਾ ਕੇ ਰੱਖਤਾ ਤੁਹਾਡੇ ਪ੍ਰਧਾਨ ਜੀ ਨੇ ਤਾਂ ਯਾਰ।
ਤੁਸੀਂ ਤਾਂ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਮਜ਼ਾਕ ਕੀਤਾ ਹੈ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮਜ਼ਾਕ ਬਣਾਇਆ ਹੈ। ਇੱਕ ਉਹ ਸਾਧ, ਉਹਦੀ ਹਿੰਮਤ ਕਿਵੇਂ ਪੈ ਗਈ ਪੰਜਾਬ ਦੇ ਅੰਦਰ ਕਿ ਜਾ ਮੈਂ ਮਾਫੀ ਨਹੀਂ ਮੰਗਦਾ ਯਾਰ। ਅਕ ਸਾਡੇ ਜਿਹੜੇ ਜਥੇਦਾਰ ਸੀ, ਦੇਖੋ ਅਸੀਂ ਸਾਨੂੰ ਕਬਜ਼ ਲਫ਼ਜ਼ ਕਹਿਣੇ ਪੈਣੇ ਨੇ, ਤਾਂ ਜਥੇਦਾਰ ਸਾਹਿਬ ਦਾ ਉਦੋਂ ਰੋਲ ਕੀ ਬਣਦਾ ਸੀ? ਅਕਾਲ ਤਖਤ ਜਥੇਦਾਰ ਸਾਹਿਬ ਦਾ ਉਦੋਂ ਰੋਲ ਇਹ ਬਣਦਾ ਸੀ ਕਿ ਸਾਧਾ ਤੇਰੀ ਹਿੰਮਤ ਕਿਵੇਂ ਪੈ ਗਈ ਯਾਰ, ਤੂੰ ਹੁੰਦਾ ਕੌਣ ਹੈ ਕਿ ਜਿਹੜਾ ਪੰਜਾਬ ਦੇ ਅੰਦਰ ਇਹ ਹੁਕਮ ਦੇਵੇ ਕਿ ਗੁਰੂ ਗ੍ਰੰਥ ਸਾਹਿਬ ਤੋਂ ਬਦਲਾ ਲੈਣਾ। ਤੇ ਉਹਨਾਂ ਦੇ ਖਿਲਾਫ ਜਿਹੜੇ ਵਿਚਾਰੇ ਉਦੋਂ ਪ੍ਰੋਟੈਸਟ ਕਰਦੇ ਸੀ, ਜਿਨ੍ਹਾਂ ਨੂੰ ਇਹ ਇੱਕ ਕਹਿੰਦਾ ਹੁੰਦਾ ਸੀ ਕਿ ਇਹ ਤਾਂ ਵਿਹਲੇ ਬੰਦੇ ਨੇ, ਜਿਹੜੇ ਪ੍ਰੋਟੈਸਟ ਕਰਦੇ ਸੀ ਗੁਰੂ ਗ੍ਰੰਥ ਸਾਹਿਬ ਦੇ ਲਈ, ਉਹਨਾਂ ਨੂੰ ਤੁਸੀਂ ਗੋਲੀਆਂ ਮਾਰੀਆਂ।
ਹੂੰ
ਤੇ ਮੰਦ ਬੁੱਧੀ ਵਾਲੇ ਬੰਦੇ ਅੱਜ ਵੀ ਆਪਦੇ ਪ੍ਰਧਾਨ ਦੇ ਨਾਲ ਹੀ ਖਲੋਤੇ ਨੇ। ਗਿਣਤੀ ਤਾਂ ਉਹਨਾਂ ਦੀ ਅੱਠ ਦਸ ਹਜ਼ਾਰ ਹੀ ਹੈ ਪੰਜਾਬ 'ਚ, ਬਾਹਲੀ ਹੈ ਨਹੀਂ ਉਹਨਾਂ ਦੀ ਐਕਚੁਅਲੀ।
ਹੂੰ
ਪਰ ਬੜਾ ਵਧੀਆ ਹੋਇਆ ਅੱਜ, ਬੜਾ ਹਾਸੋ ਹੀਣਾ ਵੀ ਗੱਲ ਲੱਗਦੀ ਹੈ ਕਿ ਜਿਹੜੇ ਬੰਦੇ ਉਦੋਂ ਐਮਐਲਏ ਤੇ ਮਿਨਿਸਟਰ ਬਣਨ ਦੇ ਲਈ ਆਪਦਾ ਉਹਨਾਂ ਨੇ ਬੇੜਾ ਗਰਕ ਕੀਤਾ ਸੀ, ਗੁਰੂ ਗ੍ਰੰਥ ਸਾਹਿਬ ਦੇ ਉਲਟ ਗਏ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰਾਈ ਸੀ ਪੰਜਾਬ ਦੇ ਅੰਦਰ, ਅੱਜ ਉਹ ਛਿੱਤਰੋ ਛਿੱਤਰੀ ਹੋ ਰਹੇ। ਤੇ ਕਲੇਰ ਸ਼ਰੇਆਮ ਕਹਿ ਰਿਹਾ ਹੈ ਕਿ ਮੇਰੇ ਸਾਹਮਣੇ ਮੀਟਿੰਗ ਹੋਈ, ਉਹ ਰਾਜਸੀ ਵਿੰਗ ਦਾ ਉੱਥੇ ਮੈਂਬਰ ਸੀ।
ਕਿਤੇ ਇਹ ਤਾਂ ਨਹੀਂ ਉਹ ਆਪਦੇ ਗਲ ਦੇ ਵਿੱਚ ਫਾਂਸੀ ਦਾ ਫੰਦਾ ਜਿਹੜਾ ਉਹਦਾ ਲਟਕ ਗਿਆ, ਕਿਉਂਕਿ ਬੇਅਦਬੀ ਤੇ ਉਹ ਵੀ ਨਾਮਜ਼ਦ ਹੈਗਾ, ਸਾਰਾ ਕੁਝ ਤਾਂ ਪਲਾਨ ਦੇ ਵਿੱਚ ਆਉਂਦਾ, ਉਹ ਆਪਦਾ ਰੱਸਾ ਲਾਹ ਕੇ ਸੁਖਬੀਰ ਦੇ ਗਲ 'ਚ ਪਾ ਰਿਹਾ ਹੋਵੇ।
ਨਹੀਂ, ਪਰ ਇਹ ਗੱਲ ਨਹੀਂ, ਕਿਉਂਕਿ ਦਫਾ ਸਤਾਈ ਦੇ ਜਿਹੜੀ ਸਟੇਟਮੈਂਟ ਹੁੰਦੀ ਹੈ ਇਹ ਤੋਂ ਚਾਰ ਪੰਜ ਮਹੀਨੇ ਪਹਿਲਾਂ ਹੁੰਦੀ ਉਸ ਦੇ ਵਿੱਚ ਉਹ ਕਹਾਣੀ ਸੁਣਾ ਰਿਹਾ ਹੈ।
ਹੂੰ
ਤੇ ਹੁਣ ਤਾਂ ਬਿਲਕੁਲ ਓਪਨ ਹੀ ਆ ਗਿਆ। ਹੁਣ ਮਿਰਚਾਂ ਲੱਗਦੀਆਂ ਨੇ ਲੋਕਾਂ ਨੂੰ, ਇਹਨਾਂ ਦੇ ਬੰਦਿਆਂ ਨੂੰ ਮਿਰਚਾਂ ਲੱਗਦੀਆਂ ਨੇ। ਯਾਰ ਸਭ ਤੋਂ ਵੱਡੀ ਸ਼ਰਮ ਵਾਲੀ ਗੱਲ ਇਹ ਹੈ ਕਿ ਜੇ ਮੁਗਲ ਜਾਂ ਅਫਗਾਨ ਜਾਂ ਅੱਜ ਦੀ ਗਵਰਨਮੈਂਟ ਹੁੰਦੀ ਜਾਂ ਅੰਗਰੇਜ਼ ਹੁੰਦੇ, ਫਿਰ ਤਾਂ ਅਸੀਂ ਗਿਣਦੇ ਆ ਵਰਸਜ।
ਉਹ ਕਹਿੰਦੇ ਕਿ ਬਹੁਤ ਸ਼ਰਮ ਵਾਲੀ ਗੱਲ ਹੈ ਕਿ ਸਾਡੇ ਲੋਕ ਜਾ ਕੇ ਕਲੇਰ ਦੇ ਹੱਕ 'ਚ ਖੜ ਗਏ ਜਿਹਨੇ ਬੇਅਦਬੀਆਂ ਕਈਆਂ ਸੁਖਬੀਰ ਦੇ ਖਿਲਾਫ ਹੋ।
ਨਹੀਂ ਯਾਰ, ਉਹਦੇ ਹੱਕ 'ਚ ਨਹੀਂ ਖਲੋਤੇ ਕੋਈ ਵੀ। ਉਹਦੇ ਹੱਕ 'ਚ ਕਿਵੇਂ ਖਲੋ ਗਏ ਨੇ? ਉਹ ਤਾਂ ਇੱਕ ਗਵਾਹ ਬਣ ਚੁੱਕਾ ਹੈ। ਉਹਨੇ ਤੇ ਇਹਨਾਂ ਦੇ ਪਰਦੇ ਫਰੋਲ ਕੇ ਰੱਖਤੇ ਨੇ, ਜਿਹੜੀਆਂ ਇਹਨਾਂ ਦੇ ਗੱਲਾਂ ਲੁਕੀਆਂ ਹੋਈਆਂ ਸੀ, ਜੋ ਇਹਨਾਂ ਨੇ ਪੰਜਾਬ 'ਚ ਬੇੜਾ ਗਰਕ ਕੀਤਾ ਹੈ, ਜਿਵੇਂ ਸਿੱਖ ਮਾਰੇ ਨੇ, ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਹੋਈ ਪੰਜਾਬ ਦੇ ਅੰਦਰ, ਉਹ ਗਵਾਹ ਬਣ ਗਿਆ ਉਸ ਚੀਜ਼ ਦਾ।
ਹੂੰ
ਕਿਹੜੇ ਕਿਹੜੇ ਸਿੱਖ ਨੇ ਉਹਨੂੰ ਪਸੰਦ ਕੀਤਾ, ਦੱਸ ਦਿਓ ਤੁਸੀਂ ਮੈਨੂੰ ਕਲੇਰ ਨੂੰ। ਉਹਦੇ ਉਲਟ ਤਾਂ ਮੈਂ ਪੇਸ਼ ਹੋ ਗਿਆ, ਸਾਰੀ ਸੰਗਤ ਜਿਹੜੀ ਭਗਤੇ ਭਾਈ ਕਿਤੋਂ ਉਹਦੇ ਉਲਟ ਇੱਥੇ ਆ ਕੇ ਪੇਸ਼ ਹੋਈ ਹੈ।
ਤੁਸੀਂ ਪੇਸ਼ ਹੋਏ ਸੀ।
ਉਹਦੀ ਬੇਲ ਡਿਸਮਿਸ ਹੋਈ ਸੀ ਇੱਥੋਂ, ਇੱਥੋਂ ਬੇਲ ਡਿਸਮਿਸ ਹੋਈ ਸੀ, ਹਾਈ ਕੋਰਟ ਚੋਂ ਬੇਲ ਹੋਈ ਸੀ, ਤਾਂ ਇੱਥੇ ਸੰਗਤ ਆ ਕੇ ਉਹਦੀ ਉਲਟੀ ਭੁਗਤਦੀ ਰਹੀ ਹੈ।
ਹੂੰ ਹੂੰ
ਇਹ ਕਿੱਥੇ ਲਿਖਿਆ ਕਿ ਉਹਦੇ ਅਸੀਂ ਹੱਕ ਚਲੇ ਗਏ? ਉਹਦੇ ਕੋਈ ਹੱਕ 'ਚ ਨਹੀਂ ਗਏ, ਉਹਦੀ ਬੇਲ ਡਿਸਮਿਸ। ਅਸੀਂ ਇਹ ਥੋੜਾ ਕਿਹਾ ਸੀ ਕਿ ਇਹ ਬਹੁਤ ਵਧੀਆ ਬੰਦਾ ਹੈ, ਅਸੀਂ ਤਾਂ ਕਿਹਾ ਸੀ ਕ੍ਰਿਮੀਨਲ ਬੰਦਾ ਹੈ, ਇਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਉਹਦੇ ਵਿੱਚ ਹਾਜ਼ਰ ਸੀ ਮੀਟਿੰਗ ਦੇ ਵਿੱਚ। ਤਾਂ ਹੁਣ ਕਾਰਨ ਕੀ ਹੈ? ਇਹਨਾਂ ਦੇ ਪਰਦੇ ਚੁੱਕੇ ਗਏ।
ਹੂੰ
ਬੜੀ ਸ਼ਰਮ ਵਾਲੀ ਗੱਲ ਹੈ, ਜੇ ਮੁਗਲ, ਅਫਗਾਨ, ਅੰਗਰੇਜ਼ ਜਾਂ ਅੱਜ ਦੀ ਹਿੰਦੁਸਤਾਨ ਦੀ ਹਕੂਮਤ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੇ ਤਾਂ ਸਾਡੇ ਵਰਸਜ ਨੇ। ਅੱਜ ਕੌਣ ਨੇ? ਉਹ ਖੁੱਲੀਆਂ ਦਾੜ੍ਹੀਆਂ, ਉਹ ਗੁਰਮੁਖ ਚਿਹਰੇ, ਅੱਖਾਂ ਬੰਦ, ਗੁਰੂ ਗ੍ਰੰਥ ਸਾਹਿਬ ਕੋਲ ਬਹਿ ਕੇ ਹੁਲਾਰੇ ਲੈਂਦੇ ਨੇ।
ਜੀ ਕਰੇ ਤੇ ਕਿਤੇ ਜੋੜੇ ਵੀ ਸਾਫ਼ ਕਰਦੇ ਨੇ ਲੋਕ ਇਹ, ਜੀ ਕਰੇ ਤਾਂ ਸਰੋਪੇ ਦੇ ਕੇ ਜੈਕਾਰੇ ਵੀ ਇਹ ਲੋਕ ਛੱਡਦੇ ਨੇ। ਪਰ ਠੀਕ ਹੈ, ਸ਼ਕਲੋਂ ਪੱਖੋਂ ਤੁਸੀਂ ਬੜੇ ਹੋਰ ਹਿਸਾਬ ਦੇ ਜੇ, ਪਰ ਮਹਾਰਾਜ ਦੇ ਘਰ ਤਾਂ ਤੁਹਾਡਾ ਬੇੜਾ ਗਰਕ ਹੋ ਚੁੱਕਾ ਹੈ। ਕਿਤੇ ਮਰਜ਼ੀ ਤੁਰੇ ਫਿਰੋ, ਤੁਹਾਨੂੰ ਪੰਜਾਬ 'ਚ ਵੋਟ ਨਹੀਂ ਪੈਣੀ। ਹੁਣ ਤੁਸੀਂ ਇੱਕ ਪਾਵਰ ਦੇ ਲਈ ਕਰ ਰਹੇ ਹੋ, ਪਾਵਰ ਤੁਹਾਡੇ ਹੱਥ 'ਚ ਨਹੀਂ ਆਉਣੀ। ਲੋਕਾਂ ਨੂੰ ਪਤਾ ਲੱਗ ਚੁੱਕਾ ਹੈ ਕਿ ਤੁਸੀਂ ਪੰਜਾਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇੱਕ ਮੁੱਖ ਮੰਤਰੀ ਬਣਨ ਲਈ ਕਰਾਈ।
ਸਾਧ ਸ਼ਰੇਆਮ ਹਿੱਕ ਥਾਪੜ ਕੇ ਇਹ ਗੱਲ ਕਹਿੰਦਾ ਰਿਹਾ ਕਿ ਮੈਂ ਮਾਫੀ ਨਹੀਂ ਮੰਗਣੀ, ਅਕਾਲ ਤਖਤ ਤੇ ਪੇਸ਼ ਨਹੀਂ ਹੋਣਾ, ਤਾਂ ਇੰਨਾ ਚਿਰ ਪਰਦਾ ਪਾ ਕੇ ਰੱਖਿਆ ਉਹਦੇ ਸਾਰੇ ਕੁਝ ਤੇ।
ਸਾਰਾ ਮੇਰੀ ਗੱਲ ਸੁਣੋ, ਪੰਜਾਬ ਦਾ ਮੁੱਖ ਮੰਤਰੀ ਸਿੱਖ ਹੋਵੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ, ਤੇ ਇੱਕ ਸਾਧ ਦੀ ਹਿੰਮਤ ਸੀ ਪੰਜਾਬ ਨੂੰ ਵੰਗਾਰ ਜਾਂਦਾ ਯਾਰੋ। ਹੁਣ ਮੈਂ ਗੱਲਾਂ ਨਹੀਂ ਕਹਿਣੀਆਂ ਚਾਹੁੰਦਾ, ਜਦੋਂ ਮਰਜ਼ੀ ਬਿਆਨ ਲਿਖ ਕੇ ਜਦੋਂ ਮਰਜ਼ੀ ਇਹਨੂੰ ਖਿੱਚ ਲੈਂਦੇ ਨੇ ਪੰਜਾਬ ਦੇ ਅੰਦਰ। ਕਿਸ ਦੀ ਹਿੰਮਤ ਸੀ ਕਿ ਆ ਕੇ ਬੋਲ ਜਾਂਦਾ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਆ ਕੇ ਯਾਰ? ਕਿਸੇ ਦੀ ਹਿੰਮਤ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰ ਦਿੰਦਾ ਪੰਜਾਬ ਦੇ ਅੰਦਰ?
ਹੂੰ
ਉਹ ਸਾਧ ਦੀ ਹਿੰਮਤ ਸੀ? ਕਾਰਨ ਕੀ ਹੈ? ਬੇਅਦਬੀ ਕਰਾਉਣ ਵਾਲੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰਾਉਣ ਵਾਲੇ ਇਹ ਅਕਾਲੀ ਸੀ। ਇਹਨਾਂ ਅਕਾਲੀਆਂ ਦੇ ਕਰਕੇ ਸਾਡੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ।
ਇਹਨਾਂ ਨੇ ਉਹਦੇ ਤੇ ਪਰਦਾ ਪਾਈ ਰੱਖਿਆ।
ਇਹਨਾਂ ਨੇ ਪਰਦਾ ਸਿਰਫ ਤਾਂ ਪਾਇਆ ਸੀ।
ਹੁਣ ਤਾਂ ਜਿਹੜੇ ਬਾਗੀ ਹੋਏ ਨੇ ਉਹਨਾਂ ਨੇ ਇਹ ਗੱਲ ਕਹਿਤੀ ਸਾਨੂੰ ਪਤਾ ਹੀ ਨਹੀਂ ਕਦੋਂ ਚਿੱਠੀ ਲਿਖੀ ਗਈ, ਕਿਵੇਂ ਆਈ, ਕਿਵੇਂ ਕੀ ਉਹਦਾ ਸਿਆਸੀ ਮਾਸ ਬਚਾ ਰਹੇ ਹੋ?
ਨਹੀਂ ਨਹੀਂ ਨਹੀਂ, ਜਦੋਂ ਤੁਸੀਂ ਡੇਰੇ ਸਾਧ ਜਾ ਕੇ ਪਿਤਾ ਜੀ ਕਹਿੰਦੇ ਸੀ, ਤੁਸੀਂ ਅੰਨੇ ਸੀ, ਤੁਹਾਨੂੰ ਦਿਸਦਾ ਨਹੀਂ ਸੀ? ਤੁਹਾਨੂੰ ਦਿਸਦਾ ਨਹੀਂ ਸੀ ਕਿ ਪਿਤਾ ਸਾਡਾ ਕਿਹੜਾ ਪਿਤਾ ਸਾਡਾ? ਉਦੋਂ ਪਿਤਾ ਜੀ ਬਣਾ ਲਈ ਇਹਨਾਂ ਨੇ, ਮਾਤਾ ਬਣਾ ਲਈ, ਮਜ਼ਾਕ ਬਣਾ ਛੱਡਿਆ ਇਹਨਾਂ ਲੋਕਾਂ ਨੇ ਪੰਜਾਬ ਦੇ ਅੰਦਰ ਯਾਰ। ਸਿਰਫ ਸਿੱਖਾਂ ਨੂੰ ਬੇਵਕੂਫ ਬਣਾਉਣਾ, ਇੱਕ ਮੰਤਰੀ ਬਣਨਾ, ਇੱਕ ਮੁੱਖ ਮੰਤਰੀ ਬਣਨਾ।
ਹੂੰ
ਯਾਰ ਆਹ ਤਾਂ ਸਾਡੇ ਤੁਹਾਨੂੰ ਯਾਦ ਨਹੀਂ ਹੋਣਾ, ਲਾਹੌਰ ਦੇ ਵਿੱਚ ਜਦੋਂ ਅਫਗਾਨੀ ਨੇ ਕਿਹਾ ਸੀ ਕਿ ਆਜੋ ਸਿੱਖੋ ਤੁਹਾਨੂੰ ਮੈਂ ਰਾਜ ਦੇ ਦਿੰਨਾ ਤੇ ਤੁਸੀਂ ਛੱਡ ਦਿਓ ਮੇਰਾ ਖਹਿੜਾ ਛੱਡ ਦਿਓ, ਤਾਂ ਉਸ ਵਕਤ ਸਿੱਖਾਂ ਨੇ ਕਿਹਾ ਸੀ ਤੇਰੇ ਤੋਂ ਭੀਖ ਮੰਗ ਕੇ ਰਾਜ ਲੈਣਾ ਇਹ ਖਾਲਸੇ ਦਾ ਕੰਮ ਨਹੀਂ ਹੁੰਦਾ। ਖਾਲਸੇ ਕੋਲ ਹਿੰਮਤ ਹੋਈ ਤੇ ਰਾਜ ਆਪੇ ਕਰੇਗਾ।
ਹੂੰ
ਤੇ ਸਰਦਾਰ ਸਾਹਿਬ ਉਹਨੇ ਅਬਦਾਲੀ ਨੂੰ ਜਵਾਬ ਦਿੱਤਾ, ਉਹਦੇ ਸ਼ਾਹ ਜਹਾਨ ਉਹਦੇ ਮੁੰਡੇ ਨੂੰ ਜਵਾਬ ਦਿੱਤਾ। ਉਹਦੇ ਮੁੰਡੇ ਨੇ ਅਬਦਾਲੀ ਦਾ ਪੋਤਰਾ, ਸੌਰੀ ਮੁੰਡਾ ਨਹੀਂ ਸੀ, ਜਦੋਂ ਪੋਤਰਾ ਦਾ ਲਾਹੌਰ ਚ ਆਇਆ ਤੇ ਮਹਾਰਾਜਾ ਰਣਜੀਤ ਸਿੰਘ ਨੇ ਘੇਰਾ ਪਾਇਆ ਹੋਇਆ ਸੀ, ਤੇ ਉਹਦਾ ਪੋਤਰਾ ਅੱਗੋਂ ਕਹਿੰਦਾ ਕਿ ਜੇ ਤੁਸੀਂ ਇੱਕ ਵਾਰੀ ਸਿੱਖੋ ਮੇਰੇ ਨਾਲ ਮੀਟਿੰਗ ਕਰ ਲਓ ਆ ਕੇ, ਤਾਂ ਉਹ ਕਹਿੰਦੇ ਤੂੰ ਕੌਣ ਹੁਨਾ ਸਾਨੂੰ ਮੀਟਿੰਗ ਕਰਾਉਣ ਵਾਲਾ?
ਹੂੰ
ਪੰਜਾਬ ਦੇ ਮਾਲਕ ਅਸੀਂ, ਪੰਜਾਬ ਸਾਡਾ, ਪੰਜਾਬ ਦਾ ਰਾਜ ਅਸੀਂ ਕਰਨਾ ਹੈ, ਤੇਰੇ ਨਾਲ ਮੀਟਿੰਗ ਕਾਹਦੀ ਹੋਣੀ ਹੈ? ਖਾਲਸਾ ਮੀਟਿੰਗ ਨਹੀਂ ਕਰਦਾ ਕਿਤੇ ਵੀ। ਇੱਕ ਸੀ ਉਹ ਖਾਲਸਾ, ਇੱਕ ਸੀ ਉਹ ਸਿੱਖ। ਹਾਂ, ਸ਼ਕਲੋਂ ਸ਼ਕਲੋਂ ਤੇ ਉਹੋ ਜਿਹੇ ਨੇ, ਜੇ ਸ਼ਕਲ ਵੇਖੋਗੇ ਨਾ ਫੇਰ ਤਾਂ ਬਿਲਕੁਲ ਸੇਮ ਉਹਨਾਂ ਵਰਗੇ ਹੋਣਗੇ ਜਿਹੜੇ ਅਬਦਾਲੀ ਦੇ ਬਰਾਬਰ ਲੜਦੇ ਸੀ, ਪਰ ਭੱਠਾ ਬਹਾ ਕੇ ਰੱਖਤਾ।
ਹੂੰ
ਮੰਦ ਬੁੱਧੀ ਵਾਲੇ ਬੰਦੇ ਹੋ ਤੁਸੀਂ। ਕਿੱਥੇ ਤਾਂ ਉਹ ਝੁਕਦੇ ਅਫਗਾਨ ਅੱਗੇ ਨਹੀਂ ਝੁਕੇ ਤੇ ਤੁਸੀਂ ਇੱਕ ਸਾਧ ਦੇ ਅੱਗੇ ਜਾ ਕੇ ਝੁਕ ਗਏ ਯਾਰ।
ਅੱਜ ਉਹ ਲੋਕ ਬੰਦੇ ਨਾ, ਅੱਜ ਤੁਸੀਂ ਫੇਸਬੁੱਕ ਤੇ ਲਿਖਦੇ ਨੇ, ਦੂਜਿਆਂ ਨੂੰ ਲਿਖਦੇ ਨੇ ਅੱਜ ਉਹ, ਪਰ ਆਪਦੀ ਕਿਤੇ ਸ਼ੀਸ਼ੇ 'ਚ ਬਹਿ ਕੇ ਨਾ ਸ਼ਕਲ ਵੇਖਿਆ ਜੇ, ਤੁਹਾਡੀ ਸ਼ਕਲ ਕੀ ਹੈ ਤੇ ਤੁਹਾਡੀਆਂ ਕਰਤੂਤਾਂ ਕੀ ਨੇ।
ਹੂੰ ਜਿਹੜੇ ਬਾਗੀ ਧੜੇ ਦੇ ਵਿੱਚ ਬਾਹਰ ਨਿਕਲ ਗਏ, ਕੀ ਉਹ ਮਾਫੀ ਦੇ ਲਾਇਕ ਹੈ? ਕੀ ਉਹ ਪੰਥ ਦੇ ਵਿੱਚ ਥਾਂ ਭਾਲਦੇ ਫਿਰਦੇ, ਮੀਟਿੰਗਾਂ ਕਰਦੇ ਫਿਰਦੇ?
ਬਿਲਕੁਲ ਨਹੀਂ,
ਉਹ ਤਾਂ ਕਹਿੰਦੇ ਕਿ ਸਿਆਣੇ ਬੰਦੇ ਹੀ ਅਸੀਂ ਆ।
ਬਿਲਕੁਲ ਨਹੀਂ, ਬਿਲਕੁਲ ਨਹੀਂ। ਜਦੋਂ ਬੇੜੀ ਡੁੱਬਦੀ ਉਹ ਸਾਰਿਆਂ ਦੀ ਡੁੱਬਦੀ ਹੈ। ਇਹ ਬੇੜੀ ਡੁੱਬ ਚੁੱਕੀ ਹੈ। ਮੈਂ ਵਾਰ-ਵਾਰ ਤੁਹਾਨੂੰ ਅੱਗੇ ਵੀ ਬਹੁਤ ਵਾਰੀ ਕਿਹਾ ਹੈ, ਇਹ ਬੇੜੀ ਡੁੱਬ ਗਈ। ਇਹਨਾਂ ਦੇ ਰੱਬ ਦੀ ਮਿਹਰ ਰਹੀ ਤੇ ਇਹਨਾਂ ਦੇ ਖਾਨਦਾਨ 'ਚ ਵੀ ਕੋਈ ਬੰਦਾ ਸਿਆਸਤ 'ਚ ਅੱਗੇ ਆਉਣਾ ਹੀ ਨਹੀਂ ਕਰਨਾ। ਮੁਕਤਸਰ ਦੇ ਕੋਲ ਤੁਸੀਂ ਇੱਕ ਉੱਥੇ ਕਬਰ ਹੈ ਜਿੱਥੇ ਤੁਸੀਂ ਲੋਕ ਛਿੱਤਰ ਮਾਰਦੇ ਜੇ ਜਾ ਕੇ, ਹੈਗੀ ਹੈ ਨਾ ਨੂਰਦੀਨ ਦੀ, ਤੇ ਬਸ ਆਉਣ ਵਾਲਾ ਸਮਾਂ ਇਹੀ ਹੈ।
ਨੂਰਦੀਨ ਦੀ, ਨੂਰਦੀਨ, ਹਾਂ ਬਿਲਕੁਲ।
ਜਿਹਦੇ ਘਰ ਇਹਨਾਂ ਦੀ ਫੋਟੋ ਲੱਗੀ ਹੋਵੇ ਕਰੇਗੀ, ਯਾਦ ਰੱਖਿਆ ਜੇ, ਉਹ ਘਰ ਹੀ ਛੇਕਿਆ ਜੇ ਕਰੇਗਾ ਪੰਜਾਬ ਦੇ ਅੰਦਰ। ਠੀਕ ਹੈ, ਅੱਜ ਇਹਨਾਂ ਦਾ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਹੈ, ਅਕਾਲ ਤਖਤ ਸਾਹਿਬ ਤੇ ਇਹਨਾਂ ਦਾ ਕਬਜ਼ਾ ਹੈ, ਪਰ ਹੁਣ ਰਹਿਣਾ ਨਹੀਂ, ਹੁਣ ਇਹ ਗਿਆ ਸਾਰਾ ਕੁਝ। ਉਸ ਤੋਂ ਬਾਅਦ ਇੱਕ ਪੰਜਾਬ 'ਚ ਲਹਿਰ ਚੱਲੇਗੀ, ਜਿਨ੍ਹਾਂ ਘਰਾਂ 'ਚ ਇਹਨਾਂ ਦੀ ਫੋਟੋ ਲੱਗੀ ਹੋਵੇ ਕਿ ਉਸ ਘਰ 'ਚ ਲੋਕ ਇਹਨਾਂ ਨੂੰ ਕਿਨਾਰਾ ਕਰ ਜਾਣ ਕਰਨ ਕਿ ਇਸ ਘਰ ਦੇ ਵਿੱਚ ਫਲਾਣੇ ਬੰਦੇ ਦੀ ਫੋਟੋ ਲੱਗੀ ਹੈ। ਮੈਂ ਅੱਗੇ ਕਰੀ ਕਿਹਾ ਸੀ ਕਿ ਜੇ ਇਹਨਾਂ ਨੂੰ ਮਾਫ ਕਰਨਾ ਤੇ ਮਸਾ ਰੰਗੜ ਮਾਫ ਕਰਨਾ ਪੈਣਾ, ਜੇ ਇਹਨਾਂ ਨੂੰ ਮਾਫ ਕਰਨਾ ਤੇ ਅਹਿਮਦ ਸ਼ਾਹ ਅਬਦਾਲੀ ਮਾਫ ਕਰਨਾ ਪੈਣਾ, ਜੇ ਇਹਨਾਂ ਨੂੰ ਮਾਫ ਕਰਨਾ ਹੈ ਤਾਂ ਫਿਰ ਇੰਦਰਾ ਗਾਂਧੀ ਮਾਫ ਕਰਨੀ ਪੈਣੀ ਹੈ ਸਰ।
ਹੂੰ
ਜੇ ਤੁਸੀਂ ਸਿੱਖ ਉਹਨਾਂ ਤਿੰਨ ਚੀਜ਼ਾਂ ਨੂੰ, ਚਾਰਾਂ ਨੂੰ ਮਾਫ ਕਰ ਸਕਦੇ ਹੋ ਤੇ ਫਿਰ ਇਹਨਾਂ ਨੂੰ ਮਾਫ ਕਰ ਦਿਓ। ਕਸੂਰ ਤਾਂ ਓਡਾ ਹੀ ਹੈ, ਇਹਨਾਂ ਦਾ ਕਸੂਰ ਜ਼ਿਆਦਾ ਹੈ ਕਿਉਂਕਿ ਇਹਨਾਂ ਦੀ ਸ਼ਕਲਾਂ ਜਿਹੜੀਆਂ ਸੀ ਬੜੀਆਂ ਵਧੀਆ ਸੀ।
ਤੁਹਾਨੂੰ ਲੱਗਦਾ ਕਿ ਉਹਦੇ ਚ ਕਾਨੂੰਨੀ ਪੱਖ ਦੇ ਤੌਰ ਤੇ ਜਾਂ ਇਦਾਂ ਕੁਝ ਹੁੰਦਾ ਹੋਵੇ, ਜੇ ਉਹਦੀਆਂ ਜਿਹੜੀਆਂ ਕਾਲ ਰਿਕਾਰਡਿੰਗਾਂ, ਬਾਬੇ ਨਾਲ ਕਿੰਨੀਆਂ ਗੱਲਾਂ ਹੋਈਆਂ ਜਾਂ ਕਿੱਥੇ ਕਿੱਥੇ ਮਿਲਦੇ ਰਹੇ, ਇਹ ਤਾਂ ਡਿਪਟੀ ਦਾ ਸਾਰਾ ਕੁਝ ਰਿਕਾਰਡ 'ਚ ਹੁੰਦਾ ਹੋਊਗਾ, ਡਿਪਟੀ ਸੀਐਮ ਰਹੇ ਉਦੋਂ ਉਸ ਸਮੇਂ ਦੇ, ਕੀ ਉਹ ਰਿਕਾਰਡਿੰਗਾਂ ਨਿਕਲ ਸਕਦੀਆਂ ਪਿਛਲੀਆਂ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਹੂੰਗਾ, ਲੋਕ ਤਾਂ ਕਹਿੰਦੇ ਨੇ ਉਲਟ ਗੱਲ, ਮੈਂ ਕਹੂੰਗਾ ਭਗਵੰਤ ਮਾਨ ਇਹਨਾਂ ਨੂੰ ਬਚਾ ਰਿਹਾ ਹੈ। ਜਦੋਂ ਇਨਵੈਸਟੀਗੇਸ਼ਨ ਰਾਮਪੁਰੇ ਫੂਲ ਅਦਾਲਤ ਦੇ ਵਿੱਚ ਉੱਥੇ ਆ ਚੁੱਕੀ ਹੈ, ਦਫਾ ਸਤਾਈ ਦੇ ਬਿਆਨ ਆ ਚੁੱਕੇ ਨੇ, ਉਹਦੇ ਵਿੱਚ ਰਾਮ ਰਹੀਮ ਤੇ ਹਨੀਪ੍ਰੀਤ ਦਾ ਨਾਂ ਆ ਚੁੱਕਾ ਹੈ, ਉਹਨਾਂ ਨੂੰ ਪਾਰਟੀ ਕਿਉਂ ਨਹੀਂ ਬਣਾਇਆ? ਇੱਕ ਡੀਡੀਆਰ ਪਾਉਣੀ ਸੀ। ਤੇ ਜਦੋਂ ਪੰਜ ਮਾਰਚ ਨੂੰ ਦੋ ਹਜ਼ਾਰ ਤੇਈ ਨੂੰ ਕੁਲਦੀਪ ਸਿੰਘ ਧਾਲੀਵਾਲ ਨੇ ਮੈਨੂੰ ਆ ਕੇ ਕਿਹਾ ਸੀ ਕਿ ਅਸੀਂ ਸੁਖਬੀਰ ਬਾਦਲ ਦਾ ਚਲਾਨ ਪੇਸ਼ ਕਰਨਾ ਹੈ, ਜਿਹੜੇ ਬਾਕੀ ਮੁਲਜ਼ਮ ਨੇ ਚਲਾਨ ਪੇਸ਼ ਕਰਨਾ ਹੈ ਬਹਿਬਲ ਕਲਾਂ ਕਾਂਡ ਦੇ ਅੰਦਰ, ਸਾਨੂੰ ਪੰਦਰਾਂ ਦਿਨ ਦਾ ਮੌਕਾ ਦਿਓ, ਸਰਦਾਰ ਸਾਹਿਬ ਡੇਢ ਸਾਲ ਹੋ ਚੁੱਕਾ। ਇਸ ਦਾ ਮਤਲਬ ਤਾਂ ਹੋ ਗਿਆ ਕਿ ਭਗਵੰਤ ਮਾਨ ਹੈ ਜਿਹੜਾ ਉਹ ਸੁਖਬੀਰ ਬਾਦਲ ਨੂੰ ਬਚਾ ਰਿਹਾ।
ਤੁਸੀਂ ਕਹਿੰਦੇ ਕਿ ਉਹ ਬਚਾ ਰਹੇ ਆ, ਪਰ ਇਹ ਕਹਿੰਦੇ ਕਿ ਆਮ ਆਦਮੀ ਪਾਰਟੀ ਤੇ ਬੀਜੇਪੀ ਦਾ ਡਰਾਮਾ ਸਾਰਾ।
ਬਿਲਕੁਲ ਨਹੀਂ, ਬਿਲਕੁਲ ਨਹੀਂ। ਜੇ ਇਹਨਾਂ ਨੂੰ ਨਾ ਬਚਾਉਂਦਾ ਹੁੰਦਾ ਚਲਾਨ ਇਕੱਤੀ ਮਾਰਚ ਤੱਕ ਪੇਸ਼ ਹੋ ਜਾਣਾ ਸੀ ਉਹ। ਮੈਨੂੰ ਯਾਦ ਆ, ਮੈਨੂੰ ਕੁਲਦੀਪ ਸਿੰਘ ਧਾਲੀਵਾਲ ਨੇ ਜਦੋਂ ਪੰਜ ਮਾਰਚ ਨੂੰ ਸਟੇਜ ਤੋਂ ਥੱਲੇ ਉਤਰੇ ਆ ਤੇ ਅੱਗੇ ਤੁਰੇ ਆਏ, ਤੇ ਮੈਂ ਪੁੱਛਿਆ ਚਲਾਨ ਦਾ ਕੀ ਕਰਨਾ ਆਪਾਂ ਹੁਣ, ਇੱਕ ਤਾਂ ਪੇਸ਼ ਹੋ ਚੁੱਕਾ ਹੈ।
ਹੂੰ
ਤੇ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਸੀ ਮੈਂ ਉੱਥੇ ਜਾਣਾ ਜਿੱਥੇ ਕੰਮ ਕਰਕੇ ਆਉਣਾ ਹੁੰਦਾ, ਤੇ ਚਲਾਨ ਜਿਹੜਾ ਬਾਕੀ ਮੁਲਜ਼ਮਾਂ ਦਾ ਹੈ ਉਹ ਮੈਂ ਇਕੱਤੀ ਮਾਰਚ ਤੱਕ ਪੇਸ਼ ਕਰੂੰਗਾ। ਅੱਜ ਸਰਦਾਰ ਸਾਹਿਬ ਡੇਢ ਸਾਲ ਦੇ ਕਰੀਬ ਹੋ ਚੁੱਕਾ ਹੈ।
ਹੂੰ
ਹੁਣ ਭਗਵੰਤ ਮਾਨ ਬਚਾ ਨਹੀਂ ਰਿਹਾ, ਉਹਨੂੰ ਬਚਾ ਰਿਹਾ। ਹਨੀਪ੍ਰੀਤ ਤੇ ਰਾਮ ਰਹੀਮ ਨੂੰ ਬਚਾ ਨਹੀਂ ਰਿਹਾ, ਉਹ ਬਚਾ ਰਿਹਾ।
ਜੇ ਉਹਨਾਂ ਦਾ ਨਾਂ ਵਿੱਚ ਆਇਆ ਹੈ ਤਾਂ ਫਿਰ ਸਰਦਾਰ ਸਾਹਿਬ ਉਹਨਾਂ ਦਾ ਨਾਂ ਨੋਮੀਨੇਟ ਕਿਉਂ ਨਹੀਂ ਵਿੱਚ ਹੋਇਆ ਉਹਦੇ ਵਿੱਚ?
ਇਹੀ ਤਾਂ ਬਹੁਤ ਰੌਲਾ ਪਾ ਰਹੇ ਨੇ ਵੀ ਉਹਨਾਂ ਨੂੰ ਸਿਰ ਤੇ ਕਿਉਂ ਬਿਠਾਇਆ ਜਾ ਰਿਹਾ, ਪ੍ਰਦੀਪ ਕਲੇਰ ਜਾਂ ਉਹਨਾਂ ਨੂੰ ਇੱਕ ਪਾਸੇ ਕਰਕੇ ਅਕਾਲੀ ਦਲ ਦੇ ਪ੍ਰਧਾਨ ਨੂੰ ਹੀ ਘੇਰਿਆ ਜਾ ਰਿਹਾ।
ਜੇ ਮੇਰੇ ਦੇਖਣ ਦੇ ਵਿੱਚ ਮੇਰੇ ਵੇਖਣ ਚ ਖਾਲਸਾ ਜੀ ਫੂਲ ਅਦਾਲਤ ਦੇ ਵਿੱਚ ਰਾਮ ਰਹੀਮ ਦਾ ਨਾਂ, ਹਨੀਪ੍ਰੀਤ ਦਾ ਤੇ ਸੁਖਬੀਰ ਬਾਦਲ ਦਾ ਵਿੱਚ ਨਾਂ ਆਉਣਾ ਚਾਹੀਦਾ, ਕਿਉਂਕਿ ਉਹਨਾਂ ਨੇ ਡਿਸਕਲੋਜ਼ ਕੀਤਾ ਹੈ। ਉਹੀ ਨਾਂ ਜਿਹੜਾ ਉੱਥੇ ਆਇਆ ਕੋਟਕਪੂਰੇ ਚ ਆ ਚੁੱਕਾ ਹੈ। ਇਹਨਾਂ ਸਾਰਿਆਂ ਦੇ ਮਗਰ ਸਾਜ਼ਿਸ਼ ਕਿਹਨੇ ਕੀਤੀ ਹੈ? ਇਹਨਾਂ ਅਕਾਲੀਆਂ ਨੇ ਕੀਤੀ ਹੈ। ਤੇ ਭਗਵੰਤ ਮਾਨ ਦਾ ਚਲਾਨ ਪੇਸ਼ ਨਹੀਂ ਹੁੰਦੇ ਰਿਹਾ। ਤਿੰਨ ਸੌ ਸੱਤ ਦਾ ਚਲਾਨ ਪੇਸ਼ ਕੀਤਾ, ਤਿੰਨ ਸੌ ਦੋ ਚ ਦਾ ਨਾਂ ਕਿਉਂ ਨਹੀਂ ਲੈ ਰਹੇ ਹੋ? ਬਹੁਤ ਵੱਡਾ ਐਗਰੀਮੈਂਟ ਹੈ ਇਹਨਾਂ ਦਾ। ਪੁਤਲੇ ਮਨੋਂ ਪਖੰਡ ਕਰ ਰਹੇ ਨੇ ਇੱਕ ਦੂਜੇ ਪ੍ਰਤੀ ਇਹ। ਮੈਂ ਤਾਂ ਸ਼ਰੇਆਮ ਕਹੂੰਗਾ, ਜਦੋਂ ਇਹਨੇ ਚਲਾਨ ਪੇਸ਼ ਕੀਤਾ ਸੀ ਮੈਂ ਬਹੁਤ ਸਲਾਹਿਆ ਸੀ ਇਹਨੂੰ ਕਿ ਬਹੁਤ ਵਧੀਆ ਮੁੱਖ ਮੰਤਰੀ ਪੰਜਾਬ ਦੇ ਅੰਦਰ ਯਾਰ, ਪਰ ਜਦੋਂ ਇਹਨਾਂ ਨੂੰ ਬਚਾਇਆ ਹੈ ਫਿਰ ਮੈਨੂੰ ਮੈਂ ਮੈਂ ਕਿਹਾ ਲਿਹਾਜ਼ ਕਰ, ਮੈਂ ਕਿਹੜਾ ਇਹਨਾਂ ਦਾ ਕੋਈ ਚੇਲਾ ਚਾਟਣਾ, ਮੈਂ ਕਿਹੜਾ ਅਕਾਲੀਆਂ ਦੇ ਮੰਦਬੁੱਧੀ ਵਾਲੇ ਬੰਦੇ ਵਰਗਾ ਕਿ ਇਹਨਾਂ ਦੀ ਮੈਂ ਲਾਲਾ ਲਾ ਕਰਨੀ ਹੈ। ਜਿੱਥੇ ਗਲਤ ਆ, ਸਾਡੀ ਕੌਮ ਨਾਲ ਗਲਤ ਹੈ, ਉਹ ਸਾਡੇ ਵਰਗੇ ਬੰਦੇ ਜਿਹੜੇ ਨੇ ਦਾੜ੍ਹੀਆਂ ਕੱਟਣ ਵਾਲੇ ਹੀ ਬੋਲਦੇ ਨੇ ਤਾਂ ਬੋਲਦੇ ਹੀ ਨਹੀਂ। ਇਹ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਲਟ ਨੇ, ਇਹ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉਲਟ ਨੇ, ਇਹ ਤਾਂ ਅਕਾਲ ਤਖਤ ਸਾਹਿਬ ਨੂੰ ਵਰਤਿਆ ਹੈ।
ਹੂੰ
ਅਜੇ ਤਾਂ ਗੁਰਸਿੱਖਾਂ ਵਾਲੀਆਂ ਸ਼ਕਲਾਂ ਨੇ ਇਹਨਾਂ ਦੀਆਂ। ਸੋ ਮੈਂ ਕਹੂੰਗਾ ਭਗਵੰਤ ਮਾਨ ਨੇ ਬਚਾਇਆ ਸੁਖਬੀਰ ਬਾਦਲ ਨੂੰ, ਰਾਮ ਰਹੀਮ ਨੂੰ ਇਹਦੇ ਕਹਿਣ ਤੇ ਬਚਾ ਰਿਹਾ। ਠੀਕ ਉਹ ਗੱਲ ਓਪਨ ਹੋ ਗਈ ਹੈ, ਉਹ ਗੱਲ ਡਿਫਰੈਂਟ ਹੈ, ਪਰ ਸਾਡਾ ਉਹ ਸਕਾ ਕਲੇਰ ਵੀ ਨਹੀਂ ਤੇ ਸਾਡੇ ਸਕੇ ਅਕਾਲੀ ਵੀ ਨਹੀਂ। ਜਿਹੜੇ ਰਾਹ ਉਹ ਗਿਆ ਹੈ ਉਸੇ ਰਾਹ ਇਹ ਜਾਣਗੇ। ਤੇ ਯਾਦ ਰੱਖਿਆ ਜੇ, ਥੋੜਾ ਸਮਾਂ ਹੀ ਰਹਿ ਗਿਆ ਹੈ।
ਇਹ ਕਹਿ ਸਕਦੇ ਕਿ ਪਾਪਾਂ ਦਾ ਘੜਾ ਭਰ ਗਿਆ, ਇੱਕ ਦੂਜੇ ਦਾ ਨਾਮ ਲੈ ਕੇ ਬਾਹਰ ਡਿਸਕਲੋਜ਼ ਕਰ ਰਹੇ ਸੀ।
ਮੈਂ ਕਹਿਣਾ ਜੀ ਤੁਹਾਨੂੰ ਐਸੇ ਪੰਜਾਬ ਦੀ ਧਰਤੀ ਤੇ ਮੈਂ ਵਿਖਾਊਂਗਾ, ਜਿਹਦੇ ਵਿਆਹ ਤੇ ਚਲੇ ਜਾਣ ਕਰਨਗੇ ਜਾਂ ਕਿਤੇ ਉਹਨਾਂ ਦੇ ਘਰ ਜਾਣ ਕਰਨਗੇ, ਲੋਕ ਉਸ ਘਰ ਦਾ ਬਾਈਕਾਟ ਕਰ ਦੇਣ ਕਰਨਗੇ। ਇਹ ਸਮਾਂ ਆ ਗਿਆ। ਮੈਂ ਤੁਹਾਨੂੰ ਕਿਹਾ ਕਿ ਅਹਿਮਦ ਸ਼ਾਹ ਅਬਦਾਲੀ ਨੂੰ ਮਾਫ ਕਰਨਾ ਹੈ, ਫਿਰ ਇਹਨਾਂ ਨੂੰ ਕਰ ਦਿਓ। ਜੋ ਮੱਸੇ ਰੰਗੜ ਨੇ ਮਾਫ ਜੇ ਮੱਸੇ ਰੰਗੜ ਨੂੰ ਮਾਫ ਕਰਨਾ ਹੈ, ਫਿਰ ਇਹਨਾਂ ਨੂੰ ਮਾਫ ਕਰ ਦਿਓ। ਜੇ ਇਹਨਾਂ ਨੂੰ ਮਾਫ ਕਰਨਾ ਮੱਸੇ ਰੰਗੜ ਨੂੰ ਕਰੋਗੇ, ਜੇ ਇਹਨਾਂ ਨੂੰ ਮਾਫ ਕਰਨਾ ਤੇ ਫਿਰ ਇੰਦਰਾ ਗਾਂਧੀ ਨੂੰ ਮਾਫ ਕਰਨਾ ਪੈਣਾ। ਕਸੂਰ ਇਹਨਾਂ ਸਾਰਿਆਂ ਦੇ ਵਿੱਚ ਬਰਾਬਰ ਆਉਂਦਾ।
ਜੀ।
ਇਹਨਾਂ ਨੂੰ ਇੱਕ ਹੋਰ ਗੱਲ ਕਹਿ ਦਿਓ ਕਿ ਇਹ ਕਹਿ ਦੇਣ ਕਿ ਪੰਜਾਬ ਦੀ, ਹਿੰਦੁਸਤਾਨ ਦੀ ਸਿਆਸਤ ਛੱਡੀ, ਸਾਨੂੰ ਮਾਫੀ ਦੇ ਦਿਓ, ਅਸੀਂ ਇੱਕ ਨਾਰਮਲ ਸਿੱਖ ਬਣ ਕੇ ਰਵਾਂਗੇ, ਪਰ ਉਹ ਲਫ਼ਜ਼ ਕਹਿ ਨਹੀਂ ਸਕਦੇ।
ਹੂੰ ਹੂੰ
ਐਮਐਲਏ, ਮਿਨਿਸਟਰ, ਮੁੱਖ ਮੰਤਰੀ।
ਪਰ ਕੀ ਕੀਤਾ ਹੋਇਆ ਜਿਹੜਾ ਪਾਪ ਆ ਛੋਟਾ ਹੋ ਜਾਊਗਾ ਫਿਰ।
ਦੇਖੋ, ਮੈਂ ਇੱਕ ਲਫ਼ਜ਼ ਨਹੀਂ ਕਹਿਣਾ ਚਾਹੁੰਦਾ, ਸਿੱਖਾਂ ਦੀਆਂ ਲਾਸ਼ਾਂ ਤੇ ਪੈਰ ਰੱਖ ਕੇ ਇਹ ਰਾਜ ਕਰਨ ਤੁਰੇ ਸੀ, ਪਰ ਉਹ ਰਾਜ ਅੱਜ ਤੱਕ ਅਬਦਾਲੀ ਨਹੀਂ ਕਰ ਸਕਿਆ, ਇੰਦਰਾ ਗਾਂਧੀ ਨਹੀਂ ਕਰ ਸਕੀ।
ਹੂੰ
ਅਸੀਂ ਤਾਂ ਕਿਸੇ ਦੇ ਹੱਕ 'ਚ ਬੋਲਦੇ ਹੀ ਨਹੀਂ, ਚਾਹੇ ਕਾਂਗਰਸੀ ਹੈ, ਚਾਹੇ ਭਾਜਪਾ ਹੈ, ਚਾਹੇ ਤੁਸੀਂ ਕੋਈ ਵੀ ਹੋ, ਚਾਹੇ ਭਗਵੰਤ ਮਾਨ ਹੈ, ਜਿਹੜਾ ਦੋਸ਼ੀ ਹੈ ਦੋਸ਼ੀ ਕਹਿਣਾ ਚਾਹੀਦਾ ਉਹਨੂੰ। ਸਾਡੇ ਸਿੱਖ ਮਰੇ ਕਿੱਥੋਂ ਅਸੀਂ, ਜਦੋਂ ਅਸੀਂ ਕਹਿੰਦੇ ਹਾਂ ਨਹੀਂ ਇਹਦੀ ਸ਼ਕਲ ਹੀ ਬੜੀ ਗੁਰਮੁਖਾਂ ਵਾਲੀ ਹੈ, ਕੋਈ ਗੁਰਮੁਖ ਵਾਲੀ ਸ਼ਕਲ ਨਹੀਂ। ਜਿੰਨਾ ਇਹਨਾਂ ਨੇ ਗੰਦ ਪਾਇਆ ਕਿਸੇ ਨੇ ਪਾਇਆ? ਪੰਜਾਬ ਹਿਸਟਰੀ ਦੇ ਵਿੱਚ ਬੜੇ ਸਿੱਖ ਇਹੋ ਜਿਹੇ ਨੇ ਜਿਹੜੇ ਖਤਮ ਹੋਏ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਕਤ, ਜਿਨ੍ਹਾਂ ਨੇ ਸਿੱਖ ਧਰਮ ਦਾ ਬੜਾ ਨੁਕਸਾਨ ਕੀਤਾ ਸੀ। ਮਹਾਰਾਜ ਨੇ ਸ਼ਕਲਾਂ ਨਹੀਂ ਸੀ ਵੇਖੀਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਸੌ ਜਿਹੜਾ ਮਸੰਦ ਸਾੜਤਾ ਸੀ, ਸ਼ਕਲਾਂ ਤਾਂ ਉਹਨਾਂ ਦੀਆਂ ਇਹਨਾਂ ਵਰਗੀਆਂ ਸੀ।
ਫਿਰ ਅੱਜ ਇਹਨਾਂ ਦਾ ਲਿਹਾਜ਼ ਕਿਉਂ ਕਰਨਾ ਅਸੀਂ? ਅੱਜ ਇਹਨਾਂ ਨੂੰ ਕਿਨਾਰੇ ਕਰੋ। ਆਪਾਂ ਮਰਨ ਦੀ ਗੱਲ ਨਹੀਂ ਕਰ ਰਹੇ, ਪਰ ਆਪਾਂ ਕਹਿੰਦੇ ਇਹਨਾਂ ਨੂੰ ਸਿਆਸਤ 'ਚ ਕੀ, ਇਹਨਾਂ ਨੂੰ ਲਾਈਫ ਦੇ ਅੰਦਰ ਇਹਨਾਂ ਬੰਦਿਆਂ ਨੂੰ ਮੂੰਹ ਨਾ ਲਾਓ ਯਾਰ। ਇਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ, ਜੇਲ੍ਹ ਜਾਣੇ ਚਾਹੀਦੇ ਨੇ, ਇਹਨਾਂ ਦੀ ਸ਼ਕਲ ਨਹੀਂ ਵੇਖਣੀ ਚਾਹੀਦੀ।
ਪਰ ਐਡੇ ਵੱਡੇ ਮਸਲੇ ਤੇ ਅਕਾਲ ਤਖਤ ਦੇ ਜਥੇਦਾਰ ਵੀ ਤਾਂ ਚੁੱਪ ਨੇ।
ਫਿਰ ਸਮਾਂ ਆ ਗਏ ਆ ਜਾਏਗਾ ਜਦੋਂ ਨਾ ਲੈਣ ਤੇ ਲੋਕ ਕਿਨਾਰਾ ਕਰ ਜਾਣ ਕਰਨਗੇ। ਅਕਾਲ ਤਖਤ ਸਾਹਿਬ ਕਈ ਵਾਰ, ਮਾਫ ਕਰਨਾ, ਕਈ ਵਾਰ ਅਕਾਲ ਤਖਤ ਸਾਹਿਬ ਨੂੰ ਉਸ ਵਕਤ ਵੀ ਵਰਤਿਆ ਗਿਆ। ਬਹੁਤ ਪੁਰਾਣੇ ਸਮੇਂ ਦੇ ਅੰਦਰ ਜਦੋਂ ਅਕਾਲ ਤਖਤ ਸਾਹਿਬ ਦੇ ਥੱਲੇ ਬਣੇ ਮੂਰਤੀਆਂ ਦੀ ਪੂਜਾ ਹੁੰਦੀ ਸੀ, ਜਦੋਂ ਉੱਥੇ ਪਾਂਡੇ ਹਰਿਮੰਦਰ ਸਾਹਿਬ ਦੀਆਂ ਸਾਈਡਾਂ ਤੇ ਬੈਠਦੇ ਹੁੰਦੇ ਸੀ, ਤਾਂ ਜਥੇਦਾਰ ਕਰਤਾਰ ਸਿੰਘ ਝੱਬਰ ਹਰਾਂ ਨੇ ਅਕਾਲ ਤਖਤ ਸਾਹਿਬ ਨੂੰ ਉਦੋਂ ਮੁਕਤ ਕਰਾਇਆ ਸੀ। ਤਾਂ ਮੈਂ ਤੁਹਾਨੂੰ ਇਹ ਲਫ਼ਜ਼ ਕਿਹਾ ਹੈ ਕਿ ਹਿਸਟਰੀ ਦੇਖੋਗੇ ਤਾਂ ਅਕਾਲ ਤਖਤ ਸਾਹਿਬ ਨੂੰ ਕਈ ਵਾਰ ਵਰਤਿਆ ਗਿਆ, ਪਰ ਬਹੁਤ ਫਿਰ ਉਸ ਤੋਂ ਬਾਅਦ ਸਿੱਖ ਜਦੋਂ ਪਾਵਰ ਚ ਆਉਂਦੇ ਨੇ, ਫਿਰ ਉਹ ਅਕਾਲ ਤਖਤ ਸਾਹਿਬ ਨੂੰ ਆਜ਼ਾਦ ਕਰਾਉਂਦੇ ਨੇ ਤੇ ਅਕਾਲ ਤਖਤ ਸਾਹਿਬ ਬੜੀ ਜਲਦੀ ਆਜ਼ਾਦੀ ਵੱਲ ਜਾਣਗੇ। ਹੁਣ ਐਸੀ ਗੱਲ ਨਹੀਂ, ਸਾਰਾ ਕੁਝ ਸਹੀ ਹੋਵੇਗਾ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਸਤਿ ਸ੍ਰੀ ਅਕਾਲ।